ਗਲੀ ਦੇ ਵਿੱਚ ਘਰ ਦੇ ਬਾਹਰ ਖੜ੍ਹੀ ਸੀ ਅਜਿਹੀ ਚੀਜ਼ ਕਿ ਆਸਾ ਪਾਸਾ ਦੇਖ ਕੇ ਬੰਦੇ ਨੇ ਪਾ ਲਿਆ ਹੱਥ ਤੇ ਮੌਕੇ ਤੇ ਹੋ ਗਿਆ ਫਰਾਰ, ਪਰ ਨਾਲ ਦਾ ਸਾਥੀ ਲੋਕਾਂ ਨੇ ਫੜ ਕੇ ਉਸਦਾ ਚੰਗਾ ਚਾੜਿਆ ਕੁਟਾਪਾ। ਜੀ ਹਾਂ, ਦੱਸ ਦਈਏ ਕਿ ਮਾਮਲਾ jalandhar ਤੋਂ ਸਾਹਮਣੇ ਆਇਆ। jalandhar ਦੇ ਵੈਸਟ ਹਲਕੇ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਉੱਥੇ ਹੀ ਬਸਤੀ ਸੇਖ ਦੇ ਵਿੱਚ ਮੋਟਰਸਾਈਕਲ ਚੋਰੀ ਕਰਨ ਆਏ ਵਿਅਕਤੀ ਦੇ ਵਿੱਚੋਂ ਇੱਕ ਮੌਕੇ ਤੋਂ ਫਰਾਰ ਹੋ ਗਿਆ, ਜਦਕਿ ਉਸਦਾ ਨਾਲ ਦਾ ਸਾਥੀ ਲੋਕਾਂ ਦੇ ਹੱਥੀਂ ਚੜ੍ਹ ਗਿਆ, ਜਿਸ ਤੋਂ ਬਾਅਦ ਗੁੱਸੇ ਵਿੱਚ ਭੜਕੇ ਲੋਕਾਂ ਨੇ ਇਹਦੇ ਸਾਥੀ ਦੀ ਚੰਗੀ ਛਿੱਤਰ ਪਰੇਡ ਕੀਤੀ। ਉੱਥੇ ਹੀ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ, ਪਰ ਉਹਨਾਂ ਦੇ ਨਾਲ ਵੀ ਤਕਰਾਰਬਾਜ਼ੀ ਹੋਈ ਹੈ।
ਸੁਣਾਓ ਤੁਸੀਂ। ਉਹ ਇੱਕ ਮਿੰਟ ਯਾਰ, ਸੁਣਦਾ ਮੈਂ।
ਕਾਕਾ, ਪੁਲਿਸ ਦਾ ਕੰਮ ਹੈ।
ਅੱਛਾ ਜੀ।
ਪੁਲਿਸ ਦੇ ਕੰਮ 'ਚ ਰੁਕਾਵਟ ਨਾ ਪਾ।
ਜੇ ਪੁਲਿਸ ਦਾ ਕੰਮ ਆ, ਪੁਲਿਸ ਸਾਨੂੰ ਕਹਿੰਦਾ ਵੀਡੀਓ ਲਿਆ ਕੇ ਦਿਖਾਓ।
ਉਹ ਸੁਣ ਲੈ ਪਰ
ਜਦੋਂ ਪਹਿਲੇ ਚੋਰੀ ਹੋਈ, ਅਸੀਂ ਬੰਦੇ ਲੱਭ ਕੇ ਦਿੰਦੇ, ਅਜੇ ਤੱਕ ਫਿਰ ਉਹ ਲੱਭੇ ਨਹੀਂ ਗਏ।
ਯਾਰ ਗੱਲ ਯਾਰ ਮੈਂ ਮੈਂ ਆਇਆ ਨਾ ਤੇਰੇ ਕੋਲ, ਮੈਂ- ਸੁਣ ਯਾਰ ਇੱਕ ਮਿੰਟ, ਉਹ ਮੈਂ ਤੇਰੇ ਕੋਲ ਆਇਆ, ਮੈਨੂੰ ਫੋਨ ਕਰ ਦੇ।
ਮਹਾਰਾਜ ਸਾਡੀ ਕੋਈ ਮੰਗ ਨਹੀਂ ਮੰਨਦੇ। ਮੇਰੀ ਗੱਲ ਸੁਣ ਲਓ, ਮੇਰੀ ਵੀ ਸੁਣ ਲਓ, ਬਸ ਅਸੀਂ ਨਹੀਂ ਕਾਰਵਾਈ ਕਰਾਣੀ, ਆਪਾਂ ਆਪਣੇ ਆਪ ਆਪਾਂ ਨਾ ਮੇਰੀ ਗੱਲ ਗਵਾਚਾ ਨਾ, ਸਾਡੀ ਚੀਜ਼ ਗਵਾਚੀ ਆਪੇ ਲੈ ਲਾਂਗੇ।
ਕਾਕਾ ਸੁਣ ਕਾਕਾ, ਤੈਨੂੰ ਤੇ ਸੁਣ ਸੁਣ।
ਜਾਓ ਤੁਸੀਂ, ਜਾਓ ਤੁਸੀਂ ਸਾਰੇ। ਯਾਰ ਇੱਕ ਮਿੰਟ ਸੁਣਾ ਵੀ ਫੇਰ।
ਇਲਾਕਾ ਨਿਵਾਸੀਆਂ ਨੇ ਇਸ ਮੌਕੇ ਦੇ ਉੱਤੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਉਹਨਾਂ ਨੇ ਇੱਕ ਸਾਥੀ ਨੂੰ ਕਾਬੂ ਕੀਤਾ।
ਸੀਐਮ ਸਾਹਿਬ ਕਹਿ ਰਹੇ ਮਹਿੰਦਰ ਭਗਤ ਜਿਤਾਓ, ਮੰਤਰੀ ਬਣਾਵਾਂਗੇ, ਨਸ਼ਾ ਖਤਮ ਕਰਾਵਾਂਗੇ jalandhar ਵੈਸਟ ਦੇ ਵਿੱਚ।
ਹੁਣ ਮਹਿੰਦਰ ਭਗਤ ਕਿੱਥੇ ਹੈ ਜੀ? ਪੁੱਛੇ ਜਾਣਗੇ ਮਹਿੰਦਰ ਭਗਤ ਚੋਰੀਆਂ ਕਰਦੇ ਪਏ। ਮਹਿੰਦਰ ਭਗਤ ਨੇ ਕਿਹਾ ਇਹਨਾਂ ਨੂੰ ਚੋਰੀਆਂ ਕਰਨ ਨੂੰ? ਦੱਸੋ ਜੀ।
ਮਤਲਬ ਕੁਛ ਵੀ ਨਾ ਐਮਐਲਏ ਨਾ ਪੁਲਿਸ ਨਾ ਸਰਕਾਰ, ਕੁਛ ਵੀ ਨਹੀਂ ਮੂਹਰੇ ਆ ਰਹੇ।
ਕੁਛ ਵੀ ਨਹੀਂ ਜੀ, ਕੁਛ ਵੀ ਕੁਛ ਵੀ ਨਹੀਂ। ਇਹ ਤਾਂ ਬੰਦੇ ਨੂੰ ਆਪ ਜਾਗਣਾ ਪੈਣਾ ਜੀ। ਏਦਾਂ ਦੇ ਛਿੱਤਰ ਫੇਰਨੇ ਪੈਣੇ ਤਾਂ ਕਾਬੂ ਆਣੇ। ਦਸ ਵਾਰੀ ਸੋਚਣਗੇ ਗਲੀ 'ਚ ਵੜਨ ਲੱਗੇ ਕਿ ਇਹ ਮਹੱਲੇ ਤੋਂ ਚੀਜ਼ ਨਹੀਂ ਚੱਕਣੀ।
ਅੱਜ ਅੱਜ ਇੱਥੋਂ ਚੋਰੀ ਕੀਤੀ, ਕੱਲ ਕਿਤੋਂ ਹੋਰ ਕਰ ਲੈਣਗੇ।
ਭਾਜੀ ਤੀਜਾ ਚੌਥਾ ਚਾਂਸ ਹੋ ਗਿਆ। ਪਹਿਲਾਂ ਤਾਲੇ ਟੁੱਟੇ ਜੀ ਸਾਡੇ ਮਹੱਲੇ 'ਚ, ਦੂਜੀ ਵਾਰੀ ਐਕਟਿਵਾ ਚੱਕੀ ਗਈ ਹੈ ਸਾਡੇ ਗਵਾਂਢ ਮੱਥਾ ਸਾਹਮਣੇ ਬਿਲਕੁਲ। ਆ ਤੀਜੀ ਵਾਰੀ ਮੇਰਾ ਦਿਨ ਦਿਹਾੜੇ ਮੋਟਰਸਾਈਕਲ ਚੱਕ ਲਿਆ ਜੀ। ਮੈਂ ਨਕੋਦਰੋਂ ਆਇਆ ਮੱਥਾ ਟੇਕ ਕੇ ਸਵੇਰੇ ਜੀ ਅੱਠ ਵਜੇ ਨਾਲ। ਆਣ ਕੇ ਮੈਂ ਮੋਟਰਸਾਈਕਲ ਲਾਇਆ, ਬਾਬਾ ਜੀ ਦਾ ਜਨਮ ਦਿਨ ਸੀ, ਕੇਕ ਕਟਾਉਣ ਗਏ ਆ ਜੀ। ਜਨਮ ਦਿਨ ਦਾ ਕੇਕ ਕਟਾ ਕੇ ਆਏ ਆ, ਮੋਟਰਸਾਈਕਲ ਲਾਇਆ, ਮਾਤਾ ਜੀ ਕੱਪੜੇ ਧੋ ਰਹੇ ਸੀ ਤੇ ਮੈਂ ਕੋਠੇ ਚੜ੍ਹ ਗਿਆ ਜੀ ਸਫਾਈ ਕਰਨ। ਮੈਂ ਥੱਲੇ ਉਤਰਿਆ, ਮੈਂ ਕਿਹਾ ਮੈਂ ਨਹਾਉਣ ਜਾਣਾ ਜੀ। ਮੈਂ ਕਿਹਾ ਮੋਟਰਸਾਈਕਲ ਚੱਕਾਂ, ਮੈਂ ਚਾਬੀ ਜੇਬੇ 'ਚੋਂ ਕੱਢਿਆ, ਮੈਂ ਬਾਹਰ ਮੋਟਰਸਾਈਕਲ ਦੇਖਿਆ, ਮੈਂ ਕਿਹਾ ਸ਼ਾਇਦ ਜਿੱਥੇ ਰਾਵਣ ਬਣਾ ਰਹੇ ਕਿਤੇ ਉੱਥੇ ਨਾ ਰੱਖ ਆਇਆ। ਮੈਂ ਬੰਦਿਆਂ ਨੂੰ ਪੁੱਛਿਆ, ਕਹਿੰਦੇ ਨਹੀਂ ਭਾਈ ਤੁਸੀਂ ਮੋਟਰਸਾਈਕਲ ਲੈ ਕੇ ਗਏ ਘਰੇ। ਮੈਂ ਘਰ ਆਣ ਕੇ ਪੁੱਛਿਆ ਸਾਰਿਆਂ ਨੂੰ, ਮੈਂ ਕਿਹਾ ਕਿੱਦਾਂ ਮੋਟਰਸਾਈਕਲ? ਕਹਿੰਦਾ ਮੋਟਰਸਾਈਕਲ ਤਾਂ ਤੂੰ ਲੈ ਕੇ ਆਇਆ ਯਾਰ।
ਪੌਣੇ ਅੱਠ ਉਹਨੇ ਲਾਇਆ, ਸਵਾ ਅੱਠ ਵਜੇ ਨੇ ਚੁੱਕ ਕੇ ਲੈ ਗਏ ਨੇ।
ਅੱਛਾ। ਹੂੰ।
ਫੋਨ ਕਰਦੇ ਪਏ ਦੋਨੋਂ ਜਾਣੇ।
ਤੇ ਇਹ ਬ- ਕੈਮਰੇ 'ਚ ਆਇਆ ਬੰਦਾ? ਨਹੀਂ ਚੱਕਦੇ ਆ ਕੈਮਰੇ ਜਾਂ ਅ, ਗੇੜੀਆਂ ਮਾਰਦੇ?
ਗੇੜੀਆਂ ਮੈਂ ਭਾਈ ਮੈਂ ਤਾਂ
ਉਹ ਕਹਿੰਦਾ ਮੈਂ ਆਪਣੀ ਭੈਣ ਘਰ ਆਇਆ ਸੀ।
ਕਿਹੜੀ ਭੈਣ ਹੈ? ਬੁਲਾ ਆਪਣੀ ਭੈਣ ਨੂੰ ਜਰਾ। ਉਹ ਉੱਥੇ ਸੱਦ ਕੇ ਲਿਆਂਦਾ ਹੈ ਭੈਣ ਤੇਰੀ ਕੋਈ। ਤੇਰਾ ਜੀਜਾ ਹੀ ਕਹਿੰਦਾ ਗੰਦਾ ਸਾਡਾ ਸਾਲਾ ਮੇਰਾ।
ਹੂੰ। ਅੱਛਾ, ਜੀਜਾ ਕਹਿੰਦਾ ਇਹਦਾ।
ਜੀਜਾ ਕਹਿੰਦਾ ਗੰਦਾ ਸਾਲਾ ਸਾਡਾ ਆਇਆ ਹੈ। ਦੋ ਦੁੱਖ ਲੱਗ ਤੂੰ ਤਾਂ ਆਪਣੀ ਭੈਣ ਨੂੰ ਬਦਨਾਮ ਕਰਨ ਦਿਆ।
ਮੋਟਰਸਾਈਕਲ ਪੈਦਾ ਕਰਾ ਦੇ ਮੇਰਾ ਭਰਾ ਬਚਣ ਵਾਲਾ।
ਬਖਸ਼ਿਆ ਕਰੋ, ਮਹੱਲਾ ਤੇ ਬਖਸ਼ਿਆ ਕਰੋ। ਘਰੇ ਘਰ ਨਹੀਂ ਛੱਡੇ ਕਿਤੇ ਹੈ ਮੋਇਓ ਤੁਸੀਂ।
ਹੂੰ।
ਕਹਿੰਦਾ ਆਪਣੇ ਮੂੰਹੋਂ ਮੰਨਦਾ ਵਾ ਚਿੱਟਾ ਲਾਉਣਾ ਮੈਂ, ਕਹਿੰਦਾ ਤਿੰਨ ਸਾਲ ਹੋ ਗਏ।
ਮੈਂ ਨਹੀਂ ਮਿਹਨਤ ਦੀ ਕਮਾਈ ਕਰਕੇ ਖਾ ਲਓ ਕਿਤੇ ਤੁਸੀਂ, ਲੋਕਾਂ ਦੀ ਮਿਹਨਤ ਦੀ ਚੀਜ਼ ਲੈ ਜਾਂਦੇ ਆ।
ਉਹੀ ਲੋਕੀ ਮਿਹਨਤ ਨਾਲ ਬਣਾਉਂਦੇ ਆ, ਮਿੰਟਾਂ 'ਚ ਚੋਰੀ ਕਰਕੇ ਲੈ ਜਾਂਦੇ ਆ ਜੀ ਇਹ।
ਸਹੀ ਗੱਲ ਹੈ।
ਨਹੀਂ ਦੀਦੀ।
ਮਰ ਜਾਂਦੇ ਨੇ, ਇਹ ਵੇਚਣ ਨੂੰ ਇੱਕ ਮਿੰਟ ਲਾਉਂਦੇ ਨੇ, ਫਟਾਫਟ ਲੈ ਜਾਂਦੇ
ਲੱਖ ਸਵਾ ਲੱਖ ਦਾ ਮੋਟਰਸਾਈਕਲ ਹੋ ਗਿਆ, ਲੋਕੀ ਮਿਹਨਤ ਕਰ ਕਰਕੇ ਕਿਸ਼ਤਾਂ ਲਾਉਂਦੇ ਆਪਣੀਆਂ।
ਇਹਨਾਂ ਦਾ ਤੂੰ ਕੱਢ ਦੋ।
ਦੱਸ ਦਈਏ ਕਿ ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਚੋਰਾਂ ਦੇ ਵੱਲੋਂ ਨਿਤ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਵਾਸਤੇ। ਹੁਣ ਲੋਕਾਂ ਨੂੰ ਲੋੜ ਹੈ ਸੁਚੇਤ ਹੋਣ ਦੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।